ਪਰ ਜਿਹੜਾ ਤੁਸੀਂ ਗੋਡਿਆਂ ਦੇ ਕੜਾਕੇ ਨਿਕਲਦੇ, ਪਟਾਕੇ ਨਿਕਲਦੇ ਆ,
ਤੇ ਇਹਨਾਂ ਦਿਨਾਂ 'ਚ ਜ਼ਿਆਦਾ ਨਿਕਲਦੇ ਆ
ਤੇ ਬਜ਼ੁਰਗਾਂ ਦੇ ਸਭ ਤੋਂ ਵੱਧ ਨਿਕਲਦੇ ਆ ਉਹਦਾ ਹੱਲ ਕਹਿੰਦੇ ਵੀ ਜਿਹੜੇ ਘਰ ਤੁਹਾਡੇ ਵਾਲੀ ਦਵਾਈ ਖਾ ਲਈ, ਕਾਲਾ ਗੋਂਦ ਕੈਪਸੂਲ ਖਾ ਲਿਆ, ਤੇ ਕਹਿੰਦੇ ਬੰਦਾ ਨੋਰਾ ਫਤੋਹੀ ਵਾਂਗੂ ਨੱਚਦਾ ਫਿਰ।
ਜੀ।
ਡਾਂਸ ਮੇਰੀ ਰਾਨੀ।
ਨਹੀਂ, ਪਰ ਤੁਹਾਡਾ ਕਾਲਾ ਗੋਂਦ ਕੈਪਸੂਲ ਬਹੁਤ ਮਸ਼ਹੂਰ ਆ।
ਹਾਂ,
ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੀ ਆ ਜਿਹੜੇ ਕਹਿੰਦੇ ਨੇ ਵੀ ਅਸੀਂ ਇਹ ਕੈਪਸੂਲ ਖਾਂਦੇ ਆ ਤੇ ਇਸ ਕੈਪਸੂਲ ਨੇ ਅਸਰ ਵੀ ਬਹੁਤ ਵਧੀਆ ਕੀਤਾ, ਵੀ ਉਹ ਕੜਾਕੇ ਜੇ ਨਿਕਲਣੇ ਬੰਦ ਹੋ ਗਏ, ਵੀ ਹੁਣ ਤਾਂ ਬੇਬੇ ਬਾਪੂ ਐ ਭੱਜੇ ਫਿਰਦੇ ਨੇ।
ਕੀਤਾ। ਹਾਂ,
ਕੀ ਪਾਉਨੇ ਕੀ ਉਹਦੇ ਵਿੱਚ?
ਉਹਦੇ ਚ ਨਾ ਐਕਚੁਅਲੀ ਟਹਿਣਾ ਸਾਹਿਬ ਕਾਲਾ ਗੂੰਦ ਹੀ ਪੈਂਦਾ।
ਅੱਛਾ।
ਉਹਦਾ ਨਾਂ ਅਸੀਂ ਕਾਲਾ ਗੂੰਦ ਹੀ ਰੱਖਤਾ ਸਿੱਧਾ। ਔਰ ਜਿਹੜਾ ਕਾਲਾ ਗੂੰਦ, ਹਾਂ, ਗੁਲੂ ਗੁਲੂ।
ਪਰ ਤੁਹਾਡੇ ਨਾਂ ਵੀ ਚੋਟੀ ਦੇ ਹੁੰਦੇ ਆ, ਗੁਲੂ ਗੁਲੂ। ਹਾਂ,
ਮੈਂ ਇਹੀ ਕਹਿਣ ਲੱਗੀ ਸੀ ਵੀ ਨਾ ਬੜੇ ਕਮਾਲ ਆ।
ਇੱਕ ਤੁਸੀਂ ਪਿੱਛੇ ਜੇ ਮੈਨੂੰ ਹੋਰ ਨਾਂ ਦੱਸਿਆ ਸੀ ਇਹ ਗੁਲੂ ਗੁਲੂ ਗੱਟ ਕੇਅਰ।
ਆਹ ਕੋਈ ਕੌਣ ਹੈ, ਗੱਟ ਕੇਅਰ। ਹਾਂ, ਇਹ ਗੱਟ ਹੈਲਥ ਵਾਸਤੇ।
ਗੁੱਲੂ ਗੁੱਲੂ।
ਹਾਂ
ਮਤਲਬ ਸਾਡੇ ਜਿਹੜੇ ਨਾਮ ਅਸੀਂ ਰੱਖਦੇ ਹਾਂ ਨਾ ਜੀ, ਅੱਜ ਜਿਵੇਂ ਹੁਣ ਤੁਸੀਂ ਕਿਹਾ ਗੁੱਲੂ ਗੁੱਲੂ ਕਹਿ ਕੇ ਆਪਾਂ ਹੱਸ ਲਏ, ਇਹ ਗੁੱਲੂ ਗੁੱਲੂ ਹੱਸਦੇ ਹੱਸਦੇ ਹੁਣ ਕਈ ਭੈਣਾਂ ਆਉਣੀਆਂ, ਵੀਰ ਉਹ ਜ਼ਰੂਰ ਦੇ ਦੀ।
ਹਾਂ,
ਮੈਂ ਕਿਹਾ ਜੀ ਕੀ? ਉਹ ਗੁੱਲੂ ਗੁੱਲੂ ਜਿਹਾ ਦੇ ਦੀ, ਦੇਤਾ। ਅੱਛਾ, ਇੱਕ ਇਹਨਾਂ ਨੂੰ ਵੀ ਦੇ ਦਿਓ। ਮੈਂ ਕਿਹਾ ਇਹਨਾਂ ਨੂੰ ਕੀ? ਉਹ ਗੋਲਡ ਜਾਂ ਐਕਸ ਪਲੱਸ ਗੋਲਡ ਇਹਨਾਂ ਨੂੰ ਵੀ। ਮਤਲਬ ਇਹ ਇੱਕ ਬਹੁਤ ਮਤਲਬ ਬੈਸਟ ਪ੍ਰੋਡਕਟ ਬਣੇ ਨੇ, ਜਿਨ੍ਹਾਂ ਨੇ ਮਤਲਬ ਲੋਕਾਂ ਦੀ ਜ਼ੁਬਾਨ ਤੇ ਪ੍ਰੋਡਕਟ ਦਾ ਨਾਂ ਆ ਜਾਣਾ।
ਹੂੰ
ਟਹਿਣਾ ਸਾਹਿਬ, ਇਹ ਬੜੀ ਗੱਲ ਹੁੰਦੀ ਹੈ ਕਿ ਲੋਕ ਉਹਨੂੰ ਪਰਸਨਲੀ ਨਾਮ ਤੋਂ ਪ੍ਰੋਡਕਟ ਮੰਗਣ, ਇਹ ਵੱਡੀ ਗੱਲ ਹੋ ਜਾਂਦੀ ਹੈ।
ਜੀ
ਇਹ ਉਦੋਂ ਹੀ ਮੰਗਦਾ ਬੰਦਾ ਜਦੋਂ ਉਹਨੂੰ ਕੋਈ ਚੀਜ਼ ਫਾਇਦਾ ਕਰਦੀ ਹੈ।
ਹੂੰ
ਤਾਂ ਜਿਹੜਾ ਕਾਲਾ ਗੋਂਦ ਹੈ ਨਾ ਜੀ, ਉਹ ਜਿਵੇਂ ਹੁਣ ਮੰਨ ਲਓ ਡਾਕਟਰ ਕਹਿ ਦਿੰਦੇ ਆ ਆਪਰੇਸ਼ਨ ਹੋਊਗਾ, ਇਹ ਹੋਊਗਾ, ਉਹਦੇ ਕਰਕੇ ਲੋਕਾਂ ਨੇ ਪਹਿਲਾਂ ਤਾਂ ਲਿਆ ਮੇਰੇ ਕੋਲੋਂ ਡਰਦੇ ਮਾਰੇ ਵੀ ਆਪਰੇਸ਼ਨ ਨਹੀਂ ਕਰਾਉਣਾ, ਵੀ ਗੋਇਲ ਕਹਿੰਦਾ ਚੱਲ ਇੰਨਾ ਬੋਲਦਾ, ਇੰਨੇ ਪ੍ਰੋਗਰਾਮ ਦੱਸਦਾ, ਖਾ ਕੇ ਦੇਖ ਲੈਂਦੇ ਹਾਂ।
ਸਹੀ
ਪਹਿਲਾਂ ਤਾਂ ਐਂ ਲਿਆ ਲੋਕਾਂ ਨੇ, ਔਰ ਜਿਹਨੇ ਜਿਹਨੇ ਖਾ ਲਿਆ ਜੀ, ਉਹ ਫਿਰ ਤੁਸੀਂ ਦੇਖ ਲਓ ਵੀ ਜਿਹੜੀ ਬੁੜੀ ਖਾ ਗਈ, ਜਿਹੜੀ ਸਾਡੀ ਭੈਣ ਨੇ ਵਰਤ ਲਏ, ਉਹਦੇ ਫਿਰ ਪੇਕੇ ਵੀ, ਸਹੁਰੇ ਵੀ, ਗੁਆਂਢੀ ਵੀ, ਆਂਢੀ ਵੀ, ਸਾਰੇ ਲਾਤੇ ਉਹਨੇ ਵੀ ਚਲੋ ਉੱਤੇ ਮੈਂ ਠੀਕ ਆ। ਹੁਣ ਜਿਹਦੀ ਸੋਟੀ ਛੁੱਟ ਗਈ ਜੀ, ਉਹਨੂੰ ਦੇਖ ਕੇ ਲੋਕ ਤੁਰ ਪਏ ਵੀ ਜਦ ਇਹਦੀ ਸੋਟੀ ਛੁੱਟ ਗਈ ਤਾਂ ਸਾਡਾ ਵੀ ਠੀਕ ਕਲਿਆਣ ਹੋਊਗਾ।
ਜੀ
ਤਾਂ ਉਹਦੇ ਕਰਕੇ ਸਾਡੇ ਕੋਲੇ ਰਸ਼ ਵੱਧ ਗਿਆ, ਔਰ ਸਿਰਫ ਇਸੇ ਕਰਕੇ ਰਸ਼ ਵੱਧ ਗਿਆ ਕਿ ਲੋਕਾਂ ਦੀ ਵੇਟਿੰਗ ਆ ਗਈ, 2-2 ਮਹੀਨੇ ਬਾਅਦ ਟਾਈਮ ਮਿਲ ਰਿਹਾ ਉਹਨਾਂ ਨੂੰ ਮਿਲਣ ਦਾ। ਤੇ ਅਸੀਂ ਕਹਿੰਦੇ ਵੀ ਜਦ ਤੱਕ ਨਹੀਂ ਮਿਲਦੇ ਕੋਰੀਅਰ ਮੰਗਾ ਲਿਆ ਕਰੋ ਵੀ ਤੁਸੀਂ ਇਹਨੂੰ ਖਾਣਾ ਤਾਂ ਸ਼ੁਰੂ ਕਰੋ, ਜਦੋਂ ਅਸੀਂ ਮਿਲਾਂਗੇ ਮਿਲਾਂਗੇ। ਉਹਦੇ ਕਰਕੇ ਫਿਰ ਮੈਂ ਪੰਜਾਬ ਦੇ ਟੂਰ ਸ਼ੁਰੂ ਕੀਤੇ ਵੀ ਹਰ ਸੰਡੇ ਸੈਟਰਡੇ ਪੰਜਾਬ 'ਚ ਚਲੇ ਜਾਓ, ਤਾਂ ਕਿ ਲੋਕ ਜਿਹੜੇ ਆ ਨਹੀਂ ਸਕਦੇ, ਹੁਣ ਕਈ ਬਜ਼ੁਰਗ ਨੇ ਵਿਚਾਰੇ, ਉਹਨਾਂ ਨੂੰ ਕੋਈ ਲਿਆਉਣ ਵਾਲਾ ਹੀ ਨਹੀਂ, ਲੋਕਲ ਉਹ ਆ ਜਾਂਦੇ ਨੇ, ਚਲੋ
ਹੂੰ ਕੈਂਪ ਲਾਉਣੇ।
ਜੀ
ਕਿਸੇ ਨਾ ਕਿਸੇ ਤਰ੍ਹਾਂ 10-20 ਕਿਲੋਮੀਟਰ ਦਾ ਤਾਂ ਤੈਅ ਕਰ ਲੈਂਦੇ ਆ ਉਹ ਸਫ਼ਰ। ਤਾਂ ਇਸ ਕਰਕੇ ਮੈਂ ਪੰਜਾਬ ਸ਼ੁਰੂ ਕਰਤਾ। ਤਾਂ ਇਹ ਜਿਹੜਾ ਗੋਡਿਆਂ ਦਾ ਟਰੀਟਮੈਂਟ ਹੈ ਨਾ ਜੀ, ਕਾਲਾ ਗੂੰਦ ਕੈਪਸੂਲ, ਪੰਚਮ ਹਲਦੀ ਔਰ ਇੱਕ ਕਾਲਾ ਗੂੰਦ ਤੇਲ ਤੇ ਕਰੀਮ, ਇਹ ਬਹੁਤ ਕਮਾਲ। ਮਤਲਬ ਇਹਦੇ ਨਾਲ ਸਾਨੂੰ ਮਤਲਬ ਪੂਰੇ ਪੰਜਾਬ 'ਚ ਕੀ, ਜਿੱਥੇ ਵੀ ਪੰਜਾਬੀ ਵੱਸਦਾ, ਜਿਹਨੂੰ ਪੰਜਾਬੀ ਬੋਲਣੀ, ਪੰਜਾਬੀ ਸੁਣਨੀ ਤੇ ਪੰਜਾਬੀ ਸਮਝਣੀ ਆਉਂਦੀ ਆ, ਉਹਨੂੰ ਇਹ ਗੱਲ ਸਮਝ ਆ ਗਈ ਵੀ ਗੋਇਲ ਅਗਰ ਕੋਈ ਸਾਡੇ ਲਈ ਕੁਝ ਕਰੂਗਾ ਤਾਂ ਐਂ ਕਰੂਗਾ ਜਿਵੇਂ ਆਪਦਾ ਸਕਾ ਭਰਾ ਆਪਦੇ ਭੈਣ ਭਰਾ ਵਾ।
ਹੂੰ ਨਹੀਂ, ਪਰ ਜਿਹੜਾ ਤੁਸੀਂ ਗੋਡਿਆਂ ਦੇ ਕੜਾਕੇ ਨਿਕਲਦੇ, ਪਟਾਕੇ ਨਿਕਲਦੇ ਆ,
ਤੇ ਇਹਨਾਂ ਦਿਨਾਂ 'ਚ ਜ਼ਿਆਦਾ ਨਿਕਲਦੇ ਆ
<laughs> ਹਾਂ,
ਤੇ ਬਜ਼ੁਰਗਾਂ ਦੇ ਸਭ ਤੋਂ ਵੱਧ ਨਿਕਲਦੇ ਆ,
ਜੀ।
ਹੂੰ
ਉਹਦਾ ਹੱਲ ਕਹਿੰਦੇ ਵੀ ਜਿਹੜੇ ਘਰ ਤੁਹਾਡੇ ਵਾਲੀ ਦਵਾਈ ਖਾ ਲਈ, ਕਾਲਾ ਗੋਂਦ ਕੈਪਸੂਲ ਖਾ ਲਿਆ, ਤੇ ਕਹਿੰਦੇ ਬੰਦਾ ਨੋਰਾ ਫਤੋਹੀ ਵਾਂਗੂ ਨੱਚਦਾ ਫਿਰ। ਡਾਂਸ ਮੇਰੀ ਰਾਣੀ।
ਨਹੀਂ, ਪਰ ਤੁਹਾਡਾ ਕਾਲਾ ਗੋਂਦ ਕੈਪਸੂਲ ਬਹੁਤ ਮਸ਼ਹੂਰ ਆ।
ਹਾਂ,
ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੀ ਆ ਜਿਹੜੇ ਕਹਿੰਦੇ ਨੇ ਵੀ ਅਸੀਂ ਇਹ ਕੈਪਸੂਲ ਖਾਂਦੇ ਆ ਤੇ ਇਸ ਕੈਪਸੂਲ ਨੇ ਅਸਰ ਵੀ ਬਹੁਤ ਵਧੀਆ ਕੀਤਾ, ਵੀ ਉਹ ਕੜਾਕੇ ਜੇ ਨਿਕਲਣੇ ਬੰਦ ਹੋ ਗਏ, ਵੀ ਹੁਣ ਤਾਂ ਬੇਬੇ ਬਾਪੂ ਐ ਭੱਜੇ ਫਿਰਦੇ ਨੇ।
ਕੀਤਾ। ਹਾਂ,
ਕੀ ਪਾਉਣੇ ਕੀ ਉਹਦੇ ਵਿੱਚ?
ਉਹਦੇ ਚ ਨਾ ਐਕਚੁਅਲੀ ਟਹਿਣਾ ਸਾਹਿਬ ਕਾਲਾ ਗੂੰਦ ਹੀ ਪੈਂਦਾ।
ਅੱਛਾ।
ਉਹਦਾ ਨਾਂ ਅਸੀਂ ਕਾਲਾ ਗੂੰਦ ਹੀ ਰੱਖਤਾ ਸਿੱਧਾ। ਔਰ ਜਿਹੜਾ ਕਾਲਾ ਗੂੰਦ, ਹਾਂ, ਗੁਲੂ ਗੁਲੂ।
ਪਰ ਤੁਹਾਡੇ ਨਾਂ ਵੀ ਚੋਟੀ ਦੇ ਹੁੰਦੇ ਆ, ਗੁਲੂ ਗੁਲੂ। ਹਾਂ,
ਮੈਂ ਇਹੀ ਕਹਿਣ ਲੱਗੀ ਸੀ ਵੀ ਨਾ ਬੜੇ ਕਮਾਲ ਆ।
ਇੱਕ ਤੁਸੀਂ ਪਿੱਛੇ ਜੇ ਮੈਨੂੰ ਹੋਰ ਨਾਂ ਦੱਸਿਆ ਸੀ ਇਹ ਗੁਲੂ ਗੁਲੂ ਗੱਟ ਕੇਅਰ।
ਆਹ ਕੋਈ ਕੌਣ ਹੈ, ਗੱਟ ਕੇਅਰ। ਹਾਂ, ਇਹ ਗੱਟ ਹੈਲਥ ਵਾਸਤੇ।
ਗੁੱਲੂ ਗੁੱਲੂ।
ਹਾਂ
ਮਤਲਬ ਸਾਡੇ ਜਿਹੜੇ ਨਾਮ ਅਸੀਂ ਰੱਖਦੇ ਹਾਂ ਨਾ ਜੀ, ਅੱਜ ਜਿਵੇਂ ਹੁਣ ਤੁਸੀਂ ਕਿਹਾ ਗੁੱਲੂ ਗੁੱਲੂ ਕਹਿ ਕੇ ਆਪਾਂ ਹੱਸ ਲਏ, ਇਹ ਗੁੱਲੂ ਗੁੱਲੂ ਹੱਸਦੇ ਹੱਸਦੇ ਹੁਣ ਕਈ ਭੈਣਾਂ ਆਉਣੀਆਂ, ਵੀਰ ਉਹ ਜ਼ਰੂਰ ਦੇ ਦੀ।
ਹਾਂ,
ਮੈਂ ਕਿਹਾ ਜੀ ਕੀ? ਉਹ ਗੁੱਲੂ ਗੁੱਲੂ ਜਿਹਾ ਦੇ ਦੀ, ਦੇਤਾ। ਅੱਛਾ, ਇੱਕ ਇਹਨਾਂ ਨੂੰ ਵੀ ਦੇ ਦਿਓ। ਮੈਂ ਕਿਹਾ ਇਹਨਾਂ ਨੂੰ ਕੀ? ਉਹ ਗੋਲਡ ਜਾਂ ਐਕਸ ਪਲੱਸ ਗੋਲਡ ਇਹਨਾਂ ਨੂੰ। ਮਤਲਬ ਇਹ ਇੱਕ ਬਹੁਤ ਮਤਲਬ ਬੈਸਟ ਪ੍ਰੋਡਕਟ ਬਣੇ ਨੇ, ਜਿਨ੍ਹਾਂ ਨੇ ਮਤਲਬ ਲੋਕਾਂ ਦੀ ਜ਼ੁਬਾਨ ਤੇ ਪ੍ਰੋਡਕਟ ਦਾ ਨਾਂ ਆ ਜਾਣਾ।
ਹੂੰ
ਟਹਿਣਾ ਸਾਹਿਬ, ਇਹ ਬੜੀ ਗੱਲ ਹੁੰਦੀ ਹੈ ਕਿ ਲੋਕ ਉਹਨੂੰ ਪਰਸਨਲੀ ਨਾਮ ਤੋਂ ਪ੍ਰੋਡਕਟ ਮੰਗਣ, ਇਹ ਵੱਡੀ ਗੱਲ ਹੋ ਜਾਂਦੀ ਹੈ।
ਜੀ
ਇਹ ਉਦੋਂ ਹੀ ਮੰਗਦਾ ਬੰਦਾ ਜਦੋਂ ਉਹਨੂੰ ਕੋਈ ਚੀਜ਼ ਫਾਇਦਾ ਕਰਦੀ ਹੈ।
ਹੂੰ
ਤਾਂ ਜਿਹੜਾ ਕਾਲਾ ਗੋਂਦ ਹੈ ਨਾ ਜੀ, ਉਹ ਜਿਵੇਂ ਹੁਣ ਮੰਨ ਲਓ ਡਾਕਟਰ ਕਹਿ ਦਿੰਦੇ ਆ ਆਪਰੇਸ਼ਨ ਹੋਊਗਾ, ਇਹ ਹੋਊਗਾ, ਉਹਦੇ ਕਰਕੇ ਲੋਕਾਂ ਨੇ ਪਹਿਲਾਂ ਤਾਂ ਲਿਆ ਮੇਰੇ ਕੋਲੋਂ ਡਰਦੇ ਮਾਰੇ ਵੀ ਆਪਰੇਸ਼ਨ ਨਹੀਂ ਕਰਾਉਣਾ, ਵੀ ਗੋਇਲ ਕਹਿੰਦਾ ਚੱਲ ਇੰਨਾ ਬੋਲਦਾ, ਇੰਨੇ ਪ੍ਰੋਗਰਾਮ ਦੱਸਦਾ, ਖਾ ਕੇ ਦੇਖ ਲੈਂਦੇ ਹਾਂ।
ਸਹੀ
ਪਹਿਲਾਂ ਤਾਂ ਐਂ ਲਿਆ ਲੋਕਾਂ ਨੇ, ਔਰ ਜਿਹਨੇ ਜਿਹਨੇ ਖਾ ਲਿਆ ਜੀ, ਉਹ ਫਿਰ ਤੁਸੀਂ ਦੇਖ ਲਓ ਵੀ ਜਿਹੜੀ ਬੁੜੀ ਖਾ ਗਈ, ਜਿਹੜੀ ਸਾਡੀ ਭੈਣ ਨੇ ਵਰਤ ਲਏ, ਉਹਦੇ ਫਿਰ ਪੇਕੇ ਵੀ, ਸਹੁਰੇ ਵੀ, ਗੁਆਂਢੀ ਵੀ, ਆਂਢੀ ਵੀ, ਸਾਰੇ ਲਾਤੇ ਉਹਨੇ ਵੀ ਚਲੋ ਉੱਤੇ ਮੈਂ ਠੀਕ ਆ। ਹੁਣ ਜਿਹਦੀ ਸੋਟੀ ਛੁੱਟ ਗਈ ਜੀ, ਉਹਨੂੰ ਦੇਖ ਕੇ ਲੋਕ ਤੁਰ ਪਏ ਵੀ ਜਦ ਇਹਦੀ
ਜੀ
ਹੂੰ
ਸੋਟੀ ਛੁੱਟ ਗਈ ਤਾਂ ਸਾਡਾ ਵੀ ਠੀਕ ਕਲਿਆਣ ਹੋਊਗਾ। ਤਾਂ ਉਹਦੇ ਕਰਕੇ ਸਾਡੇ ਕੋਲੇ ਰਸ਼ ਵੱਧ ਗਿਆ, ਔਰ ਸਿਰਫ ਇਸੇ ਕਰਕੇ ਰਸ਼ ਵੱਧ ਗਿਆ ਕਿ ਲੋਕਾਂ ਦੀ ਵੇਟਿੰਗ ਆ ਗਈ, 2-2 ਮਹੀਨੇ ਬਾਅਦ ਟਾਈਮ ਮਿਲ ਰਿਹਾ ਉਹਨਾਂ ਨੂੰ ਮਿਲਣ ਦਾ। ਤੇ ਅਸੀਂ ਕਹਿੰਦੇ ਵੀ ਜਦ ਤੱਕ ਨਹੀਂ ਮਿਲਦੇ ਕੋਰੀਅਰ ਮੰਗਾ ਲਿਆ ਕਰੋ ਵੀ ਤੁਸੀਂ ਇਹਨੂੰ ਖਾਣਾ ਤਾਂ ਸ਼ੁਰੂ ਕਰੋ, ਜਦੋਂ ਅਸੀਂ ਮਿਲਾਂਗੇ ਮਿਲਾਂਗੇ। ਉਹਦੇ ਕਰਕੇ ਫਿਰ ਮੈਂ ਪੰਜਾਬ ਦੇ ਟੂਰ ਸ਼ੁਰੂ ਕੀਤੇ ਵੀ ਹਰ ਸੰਡੇ ਸੈਟਰਡੇ ਪੰਜਾਬ 'ਚ ਚਲੇ ਜਾਓ, ਤਾਂ ਕਿ ਲੋਕ ਜਿਹੜੇ ਆ ਨਹੀਂ ਸਕਦੇ, ਹੁਣ ਕਈ ਬਜ਼ੁਰਗ ਨੇ ਵਿਚਾਰੇ, ਉਹਨਾਂ ਨੂੰ ਕੋਈ ਲਿਆਉਣ ਵਾਲਾ ਹੀ ਨਹੀਂ, ਲੋਕਲ ਉਹ ਆ ਜਾਂਦੇ ਨੇ, ਚਲੋ
ਹੂੰ ਕੈਂਪ ਲਾਉਣੇ।
ਜੀ।
ਕਿਸੇ ਨਾ ਕਿਸੇ ਤਰ੍ਹਾਂ 10-20 ਕਿਲੋਮੀਟਰ ਦਾ ਤਾਂ ਤੈਅ ਕਰ ਲੈਂਦੇ ਆ ਉਹ ਸਫ਼ਰ। ਤਾਂ ਇਸ ਕਰਕੇ ਮੈਂ ਪੰਜਾਬ ਸ਼ੁਰੂ ਕਰਤਾ। ਤਾਂ ਇਹ ਜਿਹੜਾ ਗੋਡਿਆਂ ਦਾ ਟਰੀਟਮੈਂਟ ਹੈ ਨਾ ਜੀ, ਕਾਲਾ ਗੂੰਦ ਕੈਪਸੂਲ, ਪੰਚਮ ਹਲਦੀ ਔਰ ਇੱਕ ਕਾਲਾ ਗੂੰਦ ਤੇਲ ਤੇ ਕਰੀਮ, ਇਹ ਬਹੁਤ ਕਮਾਲ। ਮਤਲਬ ਇਹਦੇ ਨਾਲ ਸਾਨੂੰ ਮਤਲਬ ਪੂਰੇ ਪੰਜਾਬ 'ਚ ਕੀ, ਜਿੱਥੇ ਵੀ ਪੰਜਾਬੀ ਵੱਸਦਾ, ਜਿਹਨੂੰ ਪੰਜਾਬੀ ਬੋਲਣੀ, ਪੰਜਾਬੀ ਸੁਣਨੀ ਤੇ ਪੰਜਾਬੀ ਸਮਝਣੀ ਆਉਂਦੀ ਆ, ਉਹਨੂੰ ਇਹ ਗੱਲ ਸਮਝ ਆ ਗਈ ਵੀ ਗੋਇਲ ਅਗਰ ਕੋਈ ਸਾਡੇ ਲਈ ਕੁਝ ਕਰੂਗਾ ਤਾਂ ਐਂ ਕਰੂਗਾ ਜਿਵੇਂ ਆਪਦਾ ਸਕਾ ਭਰਾ ਆਪਦੇ ਭੈਣ ਭਰਾ।
ਹੂੰ।